ਦਾ ਨਾਮ ਬੱਲੂ ਦਾ ਉਹ ਹੀ ਕੰਮ ਕਰਦਾ ਆ ਆ ਜੁਨੇ ਲਈ ਨਹੀਂ ਡਰਦੀਂ ਬਿਲਕੁਲ ਬਿਲਕੁਲ ਆ ਰੈਂਡਰ ਜਿੱਦੋਂ ਪੜਾਤਾ ਡੈਮੇਜ ਹੈ ਨਾ ਟੈਂਕਰ ਦਾ ਸਰ ਸਾਹਮਣੇ ਆਓ ਜੀ ਥੋੜੇ ਜਲਦੀ ਮਿਲੋ ਕਿਉਂ ਸਿੰਘ ਦਾ ਧੰਨਵਾਦ ਕਰਦਾ ਹਾਂ ਸਪੈਸ਼ਲੀ ਪੰਜਾਬ ਪੁਲਿਸ ਦਾ ਰਮਨ ਬਾਲਜੀ ਦਾ ਬਾਕੀ ਆਪਣੇ ਵਪਾਰ ਮੰਡਲ ਦਾ ਸਾਰਿਆਂ ਨੇ ਮੇਰਾ ਸਾਥ ਦਿੱਤਾ ਰੱਖੀ ਔਰ ਗਾਹ ਵੀ ਮੇਰਾ ਸਾਥ ਜੁੜੇ ਨੇ ਜਿਹਨੇ ਮੈਨੂੰ ਇਸ ਟੀਕਾ ਬਚਾ ਦਿੱਤਾ ਅਕੀਬਾ ਦੁਆਰਾ ਪੰਜਾਬ ਵਾਰਟ ਕੰਪਨੀ ਮੇਰੀ ਬਾਟਾ ਚੌਂਕ ਉਦਾਸਪੁਰ ਦੇ ਵਿੱਚ ਸਥਿਤ ਹੈ ਸਾਨੂੰ ਨਾਲ ਡਿੱਕੀ ਜੀ ਜਿਹੜੇ ਦੇ ਓਨਰ ਨੇ ਉਹ ਬਾਕੀ ਸਬੂਤ ਨੂੰ 17 ਜੁਲਾਈ ਨੂੰ ਇਹ ਆ ਦੇ ਇੱਥੇ ਗਨ ਸ਼ਾਟਸ ਹੋਏ ਸੀ ਪਰ ਉਸ ਵਕਤ ਪਰਮੇਸ਼ਰ ਨੇ ਪਾਕੀਤੀ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਰ ਮੈਂ ਜੁੱਤੀ ਆਇਆ ਮਾਨੂੰ ਘਰਸਾ ਕਿ ਜਿਹੜੇ ਕਲਪਰੇਟ ਸੀਗੇ ਜਿਹਨਾਂ ਨੂੰ ਉੱਧਰ ਇਤਿਹਾਸ ਸੀਗਾ ਕਿ ਸਮਾਜ ਵਿਰੋਧੀ ਅੰਸਰ ਉਹ ਅੱਜ ਫੜੇ ਗਏ ਨੇ ਇੱਕ ਬੰਦਾ ਉਹਨਾਂ ਦੇ ਫੜਿਆ ਗਿਆ ਔਰ ਪੁਲਿਸ ਦੂਸਰੇ ਦੇ ਪਿੱਛੇ ਵੀ ਲੱਗੀ ਆ ਉਹ ਵੀ ਫੜਿਆ ਜਾਂਦਾ ਸੋ ਮੈਂ ਅੱਜ ਇਲਾਕਾ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਇੱਕ ਵਿਸ਼ਵਾਸ ਦਿਵਾਉਣਾ ਕੀ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਕੁਲਵੰਤ ਮਾਨ ਜੀ ਦੀ ਜੋਗਗਾਈ ਥਲੇ ਤੁਹਾਡੀ ਜਾਤ ਤੇ ਮਾਲ ਦੀ ਰਾਖੀ ਕਰਨੀ ਬਸ਼ਰਬਤ ਆ ਔਰ ਕਿਸੇ ਵੀ ਕੀਮਤ ਦੇ ਉੱਪਰ ਜਿਹੜੇ ਸਮਾਜ ਵਿਰੋਧੀ ਅਨਸਰ ਲੋਏ ਜਿਹਨਾਂ ਨੂੰ ਆਪਾਂ ਐਂਟੀ ਸੋਸ਼ਲ ਐਲੀਮੈਂਟ ਕਹਿੰਦੇ ਆ ਕਦੇ ਵੀ ਸਰਨੇ ਚੁੱਕਣ ਦਿੱਤਾ ਜਾਊਗਾ ਔਰ ਮੈਂ ਉਹ ਅੱਜ ਜਿੰਦਿਆਂ ਘਰਾਈਆਂ ਤੋਂ ਪੰਜਾਬ ਪੁਲਿਸ ਦਾ ਖਾਸ ਕਰਕੇ ਜਿਹੜੇ ਸਾਡੇ ਐਸਐਸਪੀ ਗੁਰਦਾਸ ਪੂਰਮੇ ਦਿੱਤੇ ਜੀ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਉਹਨੂੰ ਮੁਬਾਰਕ ਦੇਣਾ ਕਿ ਇਹ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ ਜਿਹੜੀ ਇੱਕ ਸ਼ਹਿਰ ਦੇ ਵਿੱਚ ਬੜੀ ਚਰਚਾ ਸੀ ਔਰ ਕਿਸੇ ਹੱਦ ਤੱਕ ਲੋਕਾਂ ਦੇ ਵਿੱਚ ਥੋੜਾ ਜਿਹਾ ਡਰ ਦਾ ਮਾਹੌਲ ਵੀ ਆ ਗਿਆ ਸੀਗਾ ਪਰ ਉਹਨਾਂ ਨੇ ਬਹੁਤ ਤੇਜ਼ੀ ਦੇ ਨਾਲ 17 ਜਨਵਰੀ ਨੂੰ ਇਹ ਹੋ ਹੁੰਦਾ ਕਿ 22 ਨੂੰ 22 ਸ਼ਾਮ ਨੂੰ 22 ਨੂੰ ਉਹ ਬੰਦੇ ਜਿਹੜੇ ਨੇ ਫੜੇ ਜਾਂਦੇ ਨੇ ਸੋ ਬਹੁਤ ਕੁਇਕ ਐਕਸ਼ਨ ਲਿਆ ਉਹਦੇ ਲਈ ਪੰਜਾਬ ਪੁਲਿਸ ਵਧਾਈ ਦੀ ਹੱਕਦਾਰ ਹੈ ਉਹਨਾਂ ਦੇ ਨਾਲ ਹੀ ਤੋਂ ਅਨੁਵਾਦ ਕਰਦਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਅੰਸ਼ੀਰ ਗੁੰਗਰ ਸਿੰਘ ਜੱਪੀ ਕੁਸ਼ਲ ਬਰਾਸਪੁਰ ਔਰ ਡੀਆਈਜੀ ਬਾਰਡਰ ਰੇ ਮਾਨਕ ਸਿੰਘ ਜੀ ਜਿਨ੍ਹਾਂ ਨੇ ਸਾਰੇ ਨੇ ਟੀਮ ਵਰਕ ਕਰਕੇ ਇਸ ਮਸਲੇ ਨੂੰ ਹੱਲ ਕੀਤਾ ਔਰ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਤੁਸੀਂ ਸਾਰੇ ਚੰਗੇ ਵਪਾਰੀ ਹੋ ਤਗੜੇ ਹੋ ਕੇ ਆਪਣੇ ਕੰਮ ਕਰੋ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਡਾਡਰ ਵੱਲੋਂ ਨਹੀਂ ਹੋਣ ਦਿੱਤੀ ਜਾਊਗੀ ਇਹ ਤੁਹਾਡੀ ਜਾਣ ਮਾਨ ਦੀ ਰੱਖੀ ਸਰਕਾਰ ਦੀ ਅਲੀ ਡਿਊਟੀ ਆ ਸਾਡੇ ਮੁੱਖ ਮੰਤਰੀ ਜੀ ਅਸਲੋਂ ਬਹੁਤ ਸੰਵੇਦਨਸ਼ੀਲ ਨੇ ਕਿ ਜਿੱਥੇ ਤੱਕ ਲਾਅ ਆਫ ਆਰਡਰ ਦੀ ਗੱਲ ਆਉਂਦੀ ਆ ਉਹ ਕਿਸੇ ਨੂੰ ਬਖਸ਼ਿਆ ਨਹੀਂ ਜਾਂਦਾ ਖਾਸ ਕਰਕੇ ਲਾਅ ਆਫ ਆਰਡਰ ਦੇ ਵਿੱਚ ਕਿਤੇ ਵੀ ਕੋਈ ਵੀ ਪੋਲੀਟੀਕਲ ਇੰਟਰਫੇਰੈਂਸ ਜਿਹੜੀ ਆ ਉਹ ਨਹੀਂ ਹੋਊਗੀ ਸੋ ਜੁਤੀਰੀ ਤੁਹਾਡੇ ਤੁਹਾਨੂੰ ਇਸ ਗੱਲ ਦੀ ਮੁਬਾਰਕ ਆ ਜਿਹੜੇ ਬੰਦੇ ਯਾਰ ਫੜੇ ਗਏ ਨੇ ਔਰ ਜਿਹੜੀ ਤੁਹਾਡੀ ਕੰਪਲੇਂਟ ਸੀ ਉਹਦੇ ਤੇ ਬਹੁਤ ਤੇਜ਼ੀ ਦੇ ਨਾਲ ਅਸਰ ਹੋਇਆ ਔਰ ਮੈਂ ਅੱਜ ਦੁਬਾਰ ਮੰਡਲ ਗੁਲਦਾਸਪੁਰ ਦਾ ਵੀ ਉਬਾਦ ਕਰਦਾ ਸਾਡੇ ਖਾਲਸਾ ਜੀ ਦੇ ਚੇਅਰਮੈਨ ਸਾਹਿਬ ਨੂੰ ਜੀ ਜੀ ਨੇ ਜੀ ਨੇ ਸ਼ਰਮਾ ਜੀ ਨੇ ਲੰਦਾ ਜੀ ਨੇ ਰਵੀ ਜੀ ਨੇ ਸਬਜ਼ੀ ਮੰਡੀ ਤੋਂ ਮੈਜਰ ਸਾਹਿਬ ਇਹਨਾਂ ਸਾਰਿਆਂ ਨੇ ਇਕੱਠ ਹੋ ਕੇ ਡਿਸਟ੍ਰਿਕਟ ਅਡਵੋਕੇਸ਼ਨ ਦੇ ਸਾਹਮਣੇ ਬਾਜ਼ਾਰ ਦੇ ਮਸਲੇ ਚੁੱਕੇ ਸੀਗੇ ਔਰ ਉਹਦੇ ਵਿੱਚ ਕੁਝ ਐਕਸ਼ਨ ਹੋ ਗਿਆ ਅੱਗੇ ਤੋਂ ਵੀ ਕਾ ਬੇਲਤੀ ਕਰੂੰਗਾ ਵਿਪਾਰ ਮੰਡਲ ਪਾਰੀਆਂ ਦੀ ਕਿਸੇ ਨਮਾਨੀ ਕੀ ਕਰਦੇ ਹੋ ਕੋਈ ਵੀ ਗੱਲ ਹੋਵੇ ਡਿਸਟ੍ਰਿਕਟ ਅਡਵੋਕੇਸ਼ਨ ਹਮੇਸ਼ਾ ਤੁਹਾਡੇ ਨਾਲ ਮਜ਼ਬੂਤੀ ਨਾਲ ਖੜੀ ਆ ਔਰ ਡੇ ਟੂ ਡੇ ਦੇ ਵਿੱਚ ਵੀ ਜੇ ਕੋਈ ਇਹ ਮਸਲਾ ਹੁੰਦਾ ਹ ਤੇਜਪਾਲ ਜੀ ਉਹ ਜ਼ਰੂਰ ਐਡਮਿਨਿਸਟ੍ਰੇਸ਼ਨ ਦੇ ਧਿਆਨ ਦੇ ਵਿੱਚ ਲਿਆਓ ਤਾਂ ਕਿ ਬਹੁਤ ਪਿਆਰ ਹੋ ਕੇ ਕਿਉਂਕਿ ਤੁਹਾਡੀ ਮਸਲੇ ਨੇ ਉਹ ਹੱਲ ਕਰਾਂਗੇ ਸੋ ਇੱਕ ਵਾਰੀ ਫੇਰ ਉਸ ਖਾਲਸੁਰ ਦਾ ਧੰਨਵਾਦ ਜਿੰਨੇ ਸਾਡੇ ਵੀਰ ਡਿੱਕੀ ਨੂੰ ਆਪਣੀ ਪਰਵਾਹ ਦੇ ਕੇ ਬਚਾਇਆ ਵੀ ਆ ਔਰ ਇੱਕ ਡਿੱਕੀ ਵਧਾਈ ਦਾ ਪਾਤਰ ਹੈ ਕਿ ਜਿਹਨੇ ਮਜ਼ਬੂਤੀ ਦੇ ਨਾਲ ਇਸ ਇਨਸੀਡੈਂਟ ਦੇ ਖਿਲਾਫ ਗੱਲ ਕੀਤੀ ਔਰ ਆਪਣੇ ਆਪ ਨੂੰ ਮਜ਼ਬੂਤ ਕੀਤਾ ਇਹਨੇ ਸਾਰੇ ਵਪਾਰੀਆਂ ਦੇ ਜਿਸ ਵਾਅਦਿਆਂ ਦੀ ਤਜਵਾਨੀ ਕਰਦੇ ਹੋਏ ਸਾਰੇ ਨਾਲ ਇੱਕ ਬਹੁਤ ਵਧੀਆ ਸਿਸਟਮ ਬਣਾ ਲਿਆ ਜਿਹਨੇ ਦੱਸਿਆ ਵੀ ਤਾਲ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਨੇ ਉਹਨਾਂ ਦਾ ਕਿਵੇਂ ਨਿਚਾ ਲਾ ਸਕਦਾ ਸੋ ਸਰਕਾਰ ਔਰ ਅਡਮਿਨਿਸਟ੍ਰੇਸ਼ਨ ਦੀ ਜੀ ਨਾਲ ਖੜੀ ਆ ਧੰਨਵਾਦ ਔਰ ਕੋਈ ਵੀ ਗਰਦਾਸਪਤ ਦੇ ਵਿੱਚ ਐਸਾ ਇਨਸੀਡੈਂਟ ਪਰਮਿਸ਼ਨ ਕਰੇ ਹੋਵੇ ਵੀ ਨਾ ਔਰ ਜੇ ਕੋਈ ਦੋ ਹੋਏ ਨੇ ਭਾਵੇਂ ਕਾਨੂੰਨ ਦਾ ਸੀ ਭਾਵੇਂ ਗਰਦਾਸਪਤ ਦਾ ਸੀਗਾ ਉਹ ਪਾਲਦੇ ਆਧਾਰ ਦੇ ਉੱਪਰ ਪੰਜਾਬ ਦੀ ਪੁਲਿਸ ਨੇ ਹਲਕਾ ਕਰਕੇ ਦਿੱਤਾ ਸਾਡੀ ਪੁਲਿਸ ਜਿਹੜੀ ਸਾਡੀ ਪਿਆ ਸਾਰੇ ਹਿੰਦੁਸਤਾਨ ਚ ਬੈਸਟ ਪਰਫਾਰਮਿੰਗ ਫੋਰਸ ਹੈਗੀ ਆ ਔਰ ਇੱਕ ਵਾਰੀ ਫੇਰ ਸਸਮ ਨੂੰ ਬਦੌਦ ਸਭ ਨੂੰ ਸਾਡੀ ਸਾਰੀ ਟੀਮ ਨੂੰ ਮੁਬਾਰਕਬਾਦ ਤੇ ਧੰਨਵਾਦ